ਮੀਂਹ ਪੈਣ ਨਾਲ ਨਾ ਵੱਟ ਜਿਹੜੀ ਹੈਗੀ ਉਹ ਪੱਕ ਬਹੁਤ ਗਈ, ਉੱਪਰੋਂ ਸਾਰੀ ਜੰਮ ਗਈ ਵੱਟ, ਗਲੇ ਬਹੁਤ ਆਉਂਦੇ ਆ। ਖੇਤ ਤਾਂ ਰੇਤੇ ਵਾਲਾ ਹੀ ਆ। ਪਹਿਲੇ ਗੇਅਰ 'ਚ ਹੀ ਪੱਟਦੇ ਆ ਆਲੂ। ਚੱਲਦੀ ਆ ਡਾਇਮੰਡ ਆਲੂ ਦੀ ਪਟਾਈ। ਮੌਸਮ ਥੋੜ੍ਹਾ ਜਿਹਾ ਹੋ ਗਿਆ ਖਰਾਬ ਤੇ ਹੁਣ ਕਰਨ ਲੱਗੇ ਟਰਾਲੀ ਲੋਡ। ਜਿੰਨੀਆਂ ਵੀ ਹੋਈਆਂ ਦੋ ਤਿੰਨ ਟਰਾਲੀਆਂ ਭਰ ਕੇ ਫੇਰ ਕਰਾਂਗੇ ਇਹਦੀ ਛਾਂਟੀ ਗਰੇਡਰ ਤੇ। ਸਾਈਜ਼ ਦੇਖੋ, ਸਾਈਜ਼ ਵੀ ਬਹੁਤ ਵਧੀਆ ਬਣਿਆ ਇਹਦਾ। ਇਹ ਸਵੇਰ ਦਾ ਸਾਰਾ ਆਲੂ ਪੱਟ ਕੇ ਪੱਲਿਆਂ ਤੇ ਪਾਇਆ ਹੋਇਆ ਸੀ ਇੱਦਾਂ। ਹੁਣ ਸਾਰੀ ਦਿਹਾੜੀ ਧੁੱਪ ਲੱਗੀ ਤੋਂ ਬਾਅਦ ਬੋਰੀਆਂ ਭਰੀਆਂ ਇਹਦੀਆਂ। ਬੋਰੀਆਂ ਬੰਦੇ ਦੀ ਅੱਧੀ ਅੱਧੀਆਂ ਵਿੱਚ ਭਰ ਕੇ ਛੱਡੀਆਂ ਪਈਆਂ।
ਇਹ ਜਿਹੜਾ ਡਾਇਮੰਡ ਆਪਣਾ, ਇਹ ਆਪਾਂ ਸਾਰਾ ਲਾਉਣਾ ਸਟੋਰ ਤੇ। ਇਦਾਂ ਹੀ ਫਿਰ ਜਦੋਂ ਆਪਾਂ ਦੋ ਦਿਨ ਪਟਾ ਪਟਾਈ ਕਰਕੇ ਨਾ, ਨਾਲ ਦੀ ਨਾਲ ਫਿਰ ਗ੍ਰੇਡਰ ਚੱਲੀ ਜਾਂਦਾ, ਫਿਰ ਲਾਟ ਵੱਡਾ ਬਣ ਜਾਂਦਾ, ਇਕੱਠਾ ਹੋ ਜਾਂਦਾ ਵਾ। ਸਾਰੀ ਦਿਹਾੜੀ ਧੁੱਪ ਲਵਾ ਕੇ ਸਾਰੇ ਪੱਲਿਆਂ ਤੇ ਫਿਰ ਬੋਰੀਆਂ ਭਰੀਆਂ ਆਪਾਂ, ਫਿਰ ਇੱਦਾਂ ਨਾ ਮਿੱਟੀ ਮੁੱਟੀ ਝੜ ਜਾਂਦੀ। ਇੱਕ ਹੀ ਇੱਕ ਤਾਂ ਨਾ ਹਰੇ ਆਲੂ ਦੀ ਸ਼ਿਕਾਇਤ ਬਹੁਤ ਆ ਤੇ ਇੱਕ ਸਾਈਜ਼ ਥੋੜ੍ਹਾ ਜਿਹਾ ਜ਼ਿਆਦਾ ਹੋ ਗਿਆ। ਉਹ ਹਰਾ ਵੀ ਤਾਂ ਹੀ ਹੋਇਆ ਨਾ, ਸਾਈਜ਼ ਜ਼ਿਆਦਾ ਹੋਇਆ, ਵੱਟ ਤੋਂ ਬਾਹਰ ਆ ਗਿਆ। ਪਰ ਫਿਰ ਵੀ ਬਹੁਤ ਵਧੀਆ, ਜਿਵੇਂ ਆਪਣੇ ਆ ਜਨਰੇਸ਼ਨ ਫੋਰ ਆ, ਜੀ ਫੋਰ, ਤੇ ਰੰਗ ਰੂੰਗ ਦੇਖੋ ਚਾਲ। ਇਹ ਆਪਣਾ ਰੇਤੇ ਵਾਲਾ ਖੇਤ, ਪੂਰਾ ਰੇਤੇ ਵਾਲਾ ਰੇਤਲਾ ਖੇਤ ਆ ਇਹ। ਪਰ ਮੀਂਹ ਪੈ ਗਿਆ ਇੰਨਾ ਕਿ ਵੱਟ ਜਾਣੀ ਹੋ ਗਿਆ, ਬਹੁਤ ਡਲਾ ਆਉਂਦਾ। ਦੇਖੋ, ਡਲੇ ਕਰਕੇ ਆਲੂ ਦੀਂਹਦਾ ਹੀ ਨਹੀਂ ਇਹ। ਝਾੜ ਸੋਹਣਾ ਵਾ, ਪਰ ਡਲੇ ਕਰਕੇ ਆਲੂ ਤਾਂ ਦਿਸਦਾ ਹੀ ਡਲਾ ਹੀ ਦਿਸਦਾ। ਇੱਧਰ ਦੇਖ ਲਓ ਵੀ ਨਾਲ ਪੱਲੇ ਦੇ ਨਾਲ ਪੱਲਾ ਜੁੜਿਆ ਪਿਆ, ਇੱਕ ਵੱਟ ਦਾ ਆਲੂ ਆ ਸਾਰਾ ਇਹ। ਦੇਖੋ ਸਾਈਜ਼, ਰੰਗ ਵੀ ਵਧੀਆ ਵਾ। ਬਾਕੀ ਇਦਾਂ ਨਾ ਗ੍ਰੇਡਰ ਦਾ ਇੱਕ ਇਹ ਫਾਇਦਾ ਵਾ, ਸਾਰੀ ਮਿੱਟੀ ਮੁੱਟੀ ਜਿਹੜੀ ਹੈਗੀ ਆਲੂ ਤੇ ਸਾਰੀ ਝੜ ਜਾਣੀ ਆ, ਬਸ ਸੁੱਕੀ ਹੋਵੇ। ਗਿੱਲੀ ਮਿੱਟੀ ਨਹੀਂ ਝੜਦੀ, ਸੁੱਕੀ ਸਾਰੀ ਝੜ ਜਾਂਦੀ ਆ। ਤੇ ਹੁਣ ਉਹ ਟਰਾਲੀ ਭਰ ਗਈ ਆ, ਉਹਨੂੰ ਚੜਾਉਂਦੇ ਆ ਤਾਂ। ਇੱਕ ਟਰਾਲੀ ਹੋ ਗਈ ਲੋਡ, ਦੂਜੀ ਹਜੇ ਪੱਟਾਂਗੇ, ਹੋਰ ਫੇਰ ਕਰਦੇ ਆ। ਇੱਧਰ ਨਾਲ ਅੱਜ ਹੋ ਗਿਆ ਗ੍ਰੇਡਰ ਜਿਹੜਾ ਕੱਲ੍ਹ ਆਪਾਂ ਮਾਲ ਕੱਢਿਆ ਸੀ ਸਾਰਾ, ਗ੍ਰੇਡਿੰਗ ਕਰਕੇ ਨਾਲ ਹੀ ਕਰ ਲਈ ਟਰਾਲੀ ਲੋਡ। ਬਾਕੀ ਇੱਕ ਲੇਬਰ ਉੱਧਰ ਪੱਟੀ ਜਾਂਦੀ ਆ। ਕੱਲ੍ਹ ਨੂੰ ਇਹ ਵੀ ਨਾਲ ਪੱਟਣ ਲਾਵਾਂਗੇ ਤੇ ਨਾਲ ਹੀ ਇਕੱਠਾ ਕਰਾਂਗੇ ਸਾਰਾ ਗ੍ਰੇਡਰ। ਗ੍ਰੇਡਰ ਆਪਣਾ ਹੈਗਾ ਚਾਰ ਛਾਂਟੀਆਂ ਵਾਲਾ।
ਤੇ ਆ ਹੈਗਾ ਆਪਣਾ ਡੱਫਲ ਨੱਗ ਨਿਕਲ ਗਿਆ, ਰਾਸ਼ਨ ਦਾ ਹੋਈ ਜਾਂਦੀ ਲੋਡ, ਉਹ ਵੀ ਆ।
बस दिखाई रहा था, दिखाई रहा था, मोबाइल नीचे।
ਹਾਂ ਬਈ, ਹੁਣ ਦੱਸ ਓਏ, ਬੋਲ ਹੁਣ।
की बोलो ना।
हाय गाइस, वीडियो बन रहा था।
हाँ, सोच रहा है आप लोगों को दिखा दूं, दिखाई रहा था, दिखाई रहा था, मोबाइल नीचे गिर गया, गिरा दो नीचे।
ਹਾਂ ਆ ਹਰਾ ਗੋਲੀ ਇੱਧਰ ਲੱਗ ਲਾਈ ਜਾਂਦੇ ਆ, ਗੋਲੀ ਤਾਂ ਥੋੜੀ ਨਿਕਲਦੀ ਆ ਤੇ ਬਾਕੀ ਤਾਂ ਵਧੀਆ ਆ।
बाकी बंदे ही बंदे या
ਗੁੱਲਾ ਕਿੰਨਾ ਹੁਆ ਗੁੱਲਾ?
क्या खींच रहा है?